ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖੁਸ਼ਬੂ ਪੰਜਾਬ ਦੀ ਲਾਈਵ, ਮੈਂ ਸੁਖਵਿੰਦਰ ਸਿੰਘ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਨਗਰ ਨਿਗਮ ਚੋਣਾਂ ਦਾ ਜਿਹੜਾ ਬਿਗੁਲ ਵੱਜ ਚੁੱਕਾ ਹੈ। ਜਲੰਧਰ ਦੇ ਵਿੱਚ ਪਚਾਸੀ ਵਾਰਡਾਂ ਤੇ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਆਪਣਾ ਪ੍ਰੋਗਰਾਮ ਲੈ ਕੇ, ਮੇਰਾ ਵਾਰਡ ਮੇਰਾ ਕੌਂਸਲਰ। ਅਸੀਂ ਅੱਜ ਪਹੁੰਚੇ ਜੀ ਵਾਰਡ ਨੰਬਰ ਤੇਈ ਵਿੱਚ। ਵਾਰਡ ਨੰਬਰ ਤੇਈ ਵਿੱਚ ਸਮਾਜ ਸੇਵੀ ਵੀ ਹੈ, ਪੋਲਿਟਿਕਸ ਵੀ ਹੈ, ਹਰਪਾਲ ਮਿੰਟੂ ਜੀ ਸਾਡੇ ਨਾਲ ਨੇ ਤੇ ਉਹਨਾਂ ਦੇ ਅ, ਵਾਰਡ ਨੰਬਰ ਤੇਈ ਤੋਂ ਉਹਨਾਂ ਦੀ ਧਰਮ ਪਤਨੀ ਅ, ਸ਼੍ਰੀਮਤੀ ਪਰਮਜੀਤ ਕੌਰ ਜੀ ਜਿਹੜੇ ਅ, ਕਾਂਗਰਸ ਪਾਰਟੀ ਵੱਲੋਂ ਜਿਹੜੀ ਚੋਣ ਲੜ ਰਹੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰੀਏ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਨੂੰ ਵੀ ਭਾਈ ਬਹੁਤ ਵਧਾਈਆਂ। ਮੈਂ ਵਾਰਡ ਨੰਬਰ ਤੇਈ ਤੋਂ ਹਰਪਾਲ ਮਿੰਟੂ। ਮੈਂ ਇਲਾਕੇ ਦੇ ਸ਼ੁਰੂ ਤੋਂ ਕਾਂਗਰਸ ਨਾਲ ਜੁੜਿਆ ਹਾਂ ਤੇ ਕਾਂਗਰਸ ਦੀ ਸੇਵਾ, ਲੋਕਾਂ ਦੀ ਸੇਵਾ ਕਰਦਾ ਹਾਂ ਤੇ ਇਸ ਕਰਕੇ ਸਾਨੂੰ ਕਾਂਗਰਸ ਪਾਰਟੀ ਨੇ ਟਿਕਟਾਂ ਨਾਲ ਨਵਾਜਿਆ ਹੈ।
ਮਿੰਟੂ ਜੀ, ਤਾਂ ਤੁਹਾਨੂੰ ਪਤਾ ਹੈ ਕਿ ਬੜਾ ਘੱਟ ਸਮਾਂ ਮਿਲਿਆ ਚੋਣਾਂ ਦਾ, ਬੜਾ ਟਾਈਮ ਸ਼ੋਰਟ ਹੈ ਤੇ ਇਹਨੂੰ ਕਿਸ ਤਰ੍ਹਾਂ ਮੈਨੇਜ ਕਰੋਗੇ ਤੁਸੀਂ?
ਸਰ, ਮੈਂ ਸ਼ੁਰੂ ਤੋਂ ਆਪਣੇ ਛੋਟੇ ਹੁੰਦਾ ਵਾਰਡ ਤੇ ਆਪਣੇ ਆਪਣੇ ਵਾਰਡ ਨਾਲ ਸੁਰੇ ਜੁੜਿਆ ਹੈ, ਲੋਕਾਂ ਨਾਲ ਜੁੜਿਆ ਹੈ। ਮੇਰੇ ਲਈ ਤਾਂ ਕੋਈ ਨ- ਨਵਾਂ ਨਹੀਂ ਵਾਰਡ ਹੈਗਾ, ਇਸ ਕਰਕੇ ਕੋਈ ਕੋਈ ਇਹ ਕੋਈ ਘੱਟ ਸਮੇਂ ਦੀ ਕੋਈ ਗੱਲ ਨਹੀਂ। ਮੈਂ ਲੋਕਾਂ ਦੇ ਕੰਮ ਕਰਾਏ ਹੋਏ ਆ, ਲੋਕੀ ਸਾਰੇ ਮੇਰੇ ਨਾਲ ਜੁੜੇ ਆ, ਘਰ ਪਰਿਵਾਰ ਵਾਂਗੂ ਜੁੜੇ ਹੋਏ ਆ। ਇਸ ਕਰਕੇ ਕੋਈ ਗੱਲ ਨਹੀਂ, ਮੈਂ ਜਿੱਤ ਕੇ ਕਾਂਗਰਸ ਦੀ ਝੋਲੀ ਵਿੱਚ ਟਿਕਟ ਪਾਵਾਂਗਾ।
ਮਿੰਟੂ ਜੀ, ਜਿੱਤਣ ਤੋਂ ਬਾਅਦ ਤੁਹਾਡਾ ਕੀ ਟੀਚਾ ਹੈ? ਕੀ ਕਰੋਗੇ, ਕਿ ਕਿ ਨਵਾਂ ਕੀ ਲੈ ਕੇ ਆਉਂਗੇ ਇਲਾਕਾ ਨਿਵਾਸੀਆਂ ਲਈ? ਕਿਉਂਕਿ ਪਹਿਲਾਂ ਵੀ ਤੁਹਾਡੇ ਇੱਥੇ ਇਲਾਕੇ ਜਿਹੜਾ ਕੌਂਸਲਰ ਸੀਗੇ, ਉਹਦੇ ਕੰਮਾਂ ਨੂੰ ਪਹਿਲਾਂ ਤਾਂ ਇਹ ਦੱਸੋ ਕਿ ਉਹਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹਨੇ ਸਾਡੇ ਕਾ- ਵਾਰਡ ਦੇ ਵਿੱਚ ਕੋਈ ਕੰਮ ਨਹੀਂ ਕਰਾਇਆ। ਸਾਡੇ ਵਾਰਡ 'ਚ ਸੀਵਰੇਜ ਦੀ ਬਹੁਤ ਸਮੱਸਿਆ ਆ। ਸ ਮੈਂ ਸਾਰਿਆਂ ਨਾਲੋਂ ਪਹਿਲੋਂ ਜਿੱਦਾਂ ਸਾਡੇ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਉਹ ਦੂਰ ਕਰਾਊਂਗਾ ਜਿੱਤਣ ਤੋਂ ਬਾਅਦ। ਸਾਡੇ ਮੇਨ ਸੀਵਰੇਜ ਦੀ ਪ੍ਰੋਬਲਮ ਬਹੁਤ ਸਾਡੇ ਵਾਰਡ ਦੇ ਵਿੱਚ, ਰੋਜ਼ ਸੀਵਰੇਜ ਲੋਕਾਂ ਦੇ ਬੰਦ ਰਹਿੰਦੇ ਆ। ਸ- ਸਾਰਿਆਂ ਤੋਂ ਪਹਿਲਾਂ ਮੇਰੀ ਪ੍ਰਾਇਓਰਟੀ ਆ ਵੀ ਸੀਵਰੇਜ ਸੀਵਰੇਜ ਦਾ ਕਰਾਵਾਂ। ਇੱਕ ਕੂੜਾ ਸਾਡੇ ਵਾਰਡ 'ਚੋਂ ਬਾਹਰੋਂ ਬਹੁਤ ਆਉਂਦਾ ਆ। ਇੱਕ ਮੇਰੀ ਆ ਇਹ ਆ ਵੀ ਮੈਂ ਕੂੜਾ ਕੂੜੇ ਦਾ ਥੋੜ੍ਹਾ ਥੋੜ੍ਹਾ ਹੱਲ ਕਰਾਊਂ। ਜੋ ਮੈਂ ਨ- ਇੱਥੇ ਸਾਡੇ ਵਾਰਡ ਦੇ ਵਿੱਚ ਨਸ਼ਾ ਵੀ ਆ, ਨ- ਨਸ਼ੇ ਤੋਂ ਲੋਕਾਂ ਨੂੰ ਜਿਹੜੇ ਕ- ਕਰਦੇ ਆ, ਉਹਨਾਂ ਨੂੰ ਵੀ ਨਸ਼ੇ ਤੋਂ ਅ, ਨਸ਼ਾ ਮੁਕਤ ਕਰਵਾਊਂਗਾ। ਤੇ ਜੋ ਸਕੂਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਜਿਹੜੇ ਨਹੀਂ ਪੜ੍ਹਦੇ ਆ, ਉਹਨਾਂ ਨੂੰ ਆਪਾਂ ਐਜੂਕੇਸ਼ਨ ਲਈ ਪ੍ਰੇਰਿਤ ਕਰਾਂਗੇ। ਤੇ ਹੋਰ ਜੋ ਵਾਰਡ ਦੇ ਵਿੱਚ ਸਮੱਸਿਆ ਸਾਡੇ ਮੇਨ ਸੀਵਰੇਜ ਤੇ ਨਸ਼ੇ ਦੀ ਆ, ਸਾਰਿਆਂ ਨਾਲੋਂ ਪਹਿਲਾਂ ਉਹ ਕਰਾਊਂਗਾ ਮੈਂ।
ਮਿੰਟੂ ਜੀ, ਤੁਹਾਡਾ ਮੇਨ ਏਜੰਡਾ ਕੀ ਕੀ ਟੀਚਾ ਹੈ ਕਿ ਕਿਹੜੇ ਜਿੱਤਣ ਤੋਂ ਬਾਅਦ ਕਿਹੜੇ ਇਲਾਕੇ ਦੇ ਕਿਹੜੇ ਕਿਹੜੇ ਕੰਮ ਕਰਾਉਂਗੇ ਤੁਸੀਂ ਮੇਨ?
ਮੇਨ ਕੰਮ ਇੱਕ ਸੀਵਰੇਜ ਦਾ ਸਾਡੇ ਬਹੁਤ ਆ ਪ੍ਰੋਬਲਮ, ਉਹ ਪਹਿਲ ਦੇ ਆਧਾਰ 'ਤੇ, ਲਾਈਟਾਂ ਦਾ ਪਹਿਲ ਦੇ ਆਧਾਰ 'ਤੇ, ਇੱਕ ਸੇਵਾ ਕੇਂਦਰ ਖੁਲ੍ਹਾਊਂਗਾ, ਜਿਹੜੇ ਲੋਕਾਂ ਨੂੰ ਧੱਕੇ ਧੁੱਕੇ ਖਾਣੇ ਇੱਧਰ ਉੱਧਰ ਬਾਹਰ ਜਾਣਾ ਪੈਂਦਾ ਆ, ਉਹ ਪ- ਪਹਿਲ ਦੇ ਆਧਾਰ 'ਤੇ ਮੈਂ ਉਹ ਕਰਾਊਂਗਾ। ਤੇ ਔਰ ਜੋ ਸਮੱਸਿਆ ਮ- ਗਲੀਆਂ ਗਲੀਆਂ ਨਾਲੀਆਂ ਦੀ ਬਹੁਤ ਸਾਡੇ ਸਮੱਸਿਆ ਆ, ਇੱਕ ਉਹਨੂੰ ਹੱਲ ਕਰਾਵਾਂਗਾ।
ਤੁਸੀਂ ਮਿੰਟੂ ਜੀ ਦੱਸ ਰਹੇ ਨੇ ਕਿ ਇਲਾਕੇ ਦੇ ਵਿੱਚ ਜਿਹੜੀ ਸਮੱਸਿਆ ਮੇਨ ਜਿਹੜੀ ਇਹਨਾਂ ਦੀ ਹੈਗੀ ਆ ਸੀਵਰੇਜ ਦੀ ਜਾਂ ਪਾਣੀ ਦੀ ਜਾਂ ਲਾਈਟਾਂ ਦੀ, ਕਹਿੰਦੇ ਪਹਿਲ ਦੇ ਆਧਾਰ ਤੇ ਜਿੱਤਣ ਤੋਂ ਬਾਅਦ ਹੱਲ ਜ਼ਰੂਰ ਕਰਾਊਂਗਾ ਜੀ। ਮਿੰਟੂ ਜੀ, ਇੱਦਾਂ ਕੰਪੇਨਿੰਗ ਚੱਲ ਰਹੀ, ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਇਲਾਕੇ 'ਚ ਘੁੰਮ ਰਹੇ ਹੋ ਤੇ ਲੋਕਾਂ ਵੱਲੋਂ ਅਹ, ਕੀ ਅ, ਤੁਹਾਨੂੰ ਅ, ਪਿਆਰ ਮਿਲ ਰਿਹਾ ਜੀ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਜੀ?
ਮੈਂ ਲੋਕਾਂ ਦੇ ਪੈਨਸ਼ਨਾਂ ਲਵਾਈਆਂ ਬਹੁਤ ਕਾਫੀ, ਇਸ ਕਰਕੇ ਲੋਕੀ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਮੈਂ ਜਿਹਦੇ ਵੀ ਘਰ ਜਾਂਦਾ, ਕੋਈ ਵੀ ਸਮੱਸਿਆ ਮੈਂ ਕ- ਲੋਕਾਂ ਦੇ ਬਹੁਤ ਹੱਲ ਕਰਾਈਆਂ, ਪੈਨਸ਼ਨਾਂ ਲਵਾਈਆਂ ਆ, ਨੀਲੇ ਕਾਰਡ ਬਣਾਏ ਆ, ਹੋਰ ਕਾਫੀ ਮੈਂ ਲੋਕਾਂ ਦੇ ਕੰਮ ਕਰਾਇਆ। ਇਸ ਕਰਕੇ ਮੈਨੂੰ ਬ- ਬਹੁਤ ਭਰ- ਲੋਕੀ ਭਰਪੂਰ ਹ- ਹੁੰਗਾਰਾ ਦੇ ਰਹੇ ਆ ਮੈਨੂੰ। ਇਸ ਕਰਕੇ ਲੋਕੀ ਕਹਿੰਦੇ ਤੂੰ ਆਪਣਾ ਜਾ ਕੇ ਘਰ ਬੈਠੋ, ਅਸੀਂ ਤੁਹਾਡੇ ਨਾਲ ਆ।
ਮੈਮ, ਤੁਸੀਂ ਵੀ ਲੋਕਾਂ 'ਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ ਆਮ ਲੋਕਾਂ ਤੋਂ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਭਰਵਾਂ ਹੰ- ਹੁੰਗਾਰਾ ਮਿਲ ਰਿਹਾ ਸਾਨੂੰ।
ਕਿ ਜਿਸ ਤਰ੍ਹਾਂ ਸਰ ਦੱਸ ਰਹੇ ਕਿ ਨੀਲੇ ਕਾਰਡ ਬਣਾਏ ਜੀ, ਉਹ ਕਿਤੇ ਪੈਨਸ਼ਨਾਂ ਲਵਾਈਆਂ ਜੀ, ਉਸ ਤਰ੍ਹਾਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੰਮ ਕਰਵਾਏ ਇਹਨਾਂ ਨੇ, ਜਿੱਦਾਂ ਬਹੁਤ ਜ਼ਿਆਦਾ ਸਾਨੂੰ ਰਿਸਪੋਂਸ ਮਿਲ ਰਿਹਾ ਮਤਲਬ ਲੋਕਾਂ ਵੱਲੋਂ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਪਰਿਵਾਰ ਵੀ ਆ ਦੇਖਣਾ, ਦੂਸਰੇ ਪਾਸੇ ਤੁਸੀਂ ਆਪਣਾ ਕੰਪੇਨਿੰਗ ਵੀ ਕਰ ਰਹੇ ਹੋ, ਕੋਈ ਤੁਹਾਨੂੰ ਔਖਾ ਨਹੀਂ ਲੱਗ ਰਿਹਾ ਇੱਦਾਂ?
ਇਹ ਦੇਖੋ, ਪਰਿਵਾਰ ਮੇਰੇ ਬੱਚੇ ਵੱਡੇ ਆ, ਆਪਣੇ ਆਪ ਮਤਲਬ ਪਰਿਵਾਰ ਵਿੱਚ ਵਧੀਆ ਢੰਗ ਨਾਲ ਰਹਿ ਰਹੇ ਆ। ਇਸ ਕਰਕੇ ਅਸੀਂ ਜਿਹੜੀ ਮਤਲਬ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਮੇਰਾ ਇਲਾਕਾ ਹੈ ਜਿਹੜਾ, ਉਹ ਮੇਰਾ ਪਰਿਵਾਰ ਹੈ ਅਤੇ ਇਸ ਕਰਕੇ ਅਸੀਂ ਇਹਨਾਂ ਦੀ ਪਰਿਵਾਰ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਲੋ ਜੀ, ਮੈਮ ਨੂੰ ਦੱਸ ਰਹੇ ਕਿ ਪਰਮਜੀਤ ਕੌਰ ਜਿਹੜੇ ਕੈਂਡੀਡੇਟ ਨੇ, ਉਹ ਦੱਸ ਰਹੇ ਕਿ ਜਿਹੜਾ ਮੇਰਾ ਇਲਾਕਾ ਹੀ ਮੇਰਾ ਪਰਿਵਾਰ ਆ ਤੇ ਇਲਾਕੇ ਦੀ ਸੇਵਾ ਕਰਨਾ ਚਾਹੁੰਦੇ ਆ ਜੀ। ਤੇ ਸਰ, ਐਂਡ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਆਮ ਲੋਕਾਂ ਨੂੰ?
ਮੈਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਅਸੀਂ ਦਿਨ ਰਾਤ ਤੁਹਾਡੇ ਨਾਲ, ਅੱਧੀ ਰਾਤ ਨੂੰ ਮੈਨੂੰ ਬਾਜ ਮਾਰੋ, ਜਿੱਥੇ ਮਰਜ਼ੀ ਕ- ਬਾਜ ਮਾਰੋ, ਮੈਂ ਤੁਹਾਡੇ ਨਾਲ ਤਨ ਮਨ ਧਨ ਨਾਲ ਸੇਵਾ ਕਰੂੰਗਾ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਅਪੀਲ ਕੀ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਕਹਿਣਾ ਚਾਹੂੰਗੀ ਵੀ ਜਿਹੜੇ ਮੇਰੇ ਹਸਬੈਂਡ ਹੈ, ਇਹ ਵੀ ਮਤਲਬ ਪੂਰੀ ਹੈਲਪ ਕਰਨਗੇ ਲੋਕਾਂ ਦੀ, ਜੋ ਵੀ ਉਹਨਾਂ ਦੀ ਸਮੱਸਿਆ ਹੋਊਗੀ ਉਹ ਹੱਲ ਕਰਨਗੇ ਅਤੇ ਜਿੱਦਾਂ ਦੀ ਵੀ ਸਾਡੇ ਜੁੰਮੇ ਸੇਵਾ ਆਊਗੀ ਅਤੇ ਉਹ ਸਾਰੇ ਤਰੀਕੇ ਦੀ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਇੱਕੀ ਤਰੀਕ ਨੂੰ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ ਤਾਂ ਕਿ ਅਸੀਂ ਸਾਰੇ ਇਲਾਕੇ ਦੀ, ਆਪਣੇ ਪਰਿਵਾਰ ਦੀ ਸੇਵਾ ਕਰ ਸਕੀਏ।
ਲੋ ਜੀ, ਸਾਡੇ ਨਾਲ ਇਲਾਕਾ ਨਿਵਾਸੀ ਮੌਜੂਦ ਨੇ। ਮੈਮ, ਆਪਣਾ ਕੀ ਨਾਮ ਹੈ ਤੁਹਾਡਾ, ਸ਼ੁਭ ਨਾਮ?
ਮੇਰਾ ਨਾਮ ਸੁਮਨ ਬਾਲਾ।
ਮੈਮ, ਜਿਹੜੇ ਹਰਪਾਲ ਮਿੰਟੂ ਜੀ ਤੁਹਾਡੇ ਇਲਾਕੇ ਦੇ ਵਿੱਚ ਖੜੇ ਨੇ ਵਾਰਡ ਨੰਬਰ ਤੇਈ ਵਿੱਚ ਕਾਂਗਰਸ ਦੇ ਉਮੀਦਵਾਰ, ਇਹਨਾਂ ਦੀ ਧਰਮ ਪਤਨੀ ਪਰਮਜੀਤ ਕੌਰ ਜੀ, ਇਹਨਾਂ ਦੇ ਕ- ਕੰਮ ਕੁਮ ਕਿਸ ਤਰ੍ਹਾਂ ਇਹ ਕਰਾਏ ਵੀ ਗਏ ਇਲਾਕੇ ਦੇ ਵਿੱਚ?
ਜੀ, ਇਹਨਾਂ ਨੇ ਕੌਂਸਲਰ ਤੇ ਅੱਜ ਤੇ ਲੜਨ ਲੱਗੇ ਆ ਕੌਂਸਲਰ, ਪਰ ਸਾਰੇ ਇਲਾਕੇ ਵਾਸਤੇ ਤੇ ਪਹਿਲਾਂ ਦਾ ਹੀ ਕੌਂਸਲਰ ਆ, ਕਿਉਂਕਿ ਇਹ ਅੱਧੀ ਰਾਤੀ ਵੀ ਕਿਸੇ ਨੇ ਦੋ ਵਜੇ ਵੀ ਇਹਨਾਂ ਨੂੰ ਆਵਾਜ਼ ਦਿੱਤੀ ਹੈ, ਉਸ ਵੇਲੇ ਖੜੇ ਹੋਏ ਆ, ਸਭ ਦੇ ਦੁੱਖ ਸੁੱਖ 'ਚ ਖੜੇ ਹੋਏ ਆ ਔਰ ਸਭ ਦੇ ਕੰਮ ਕਰਵਾਏ ਆ। ਨਾ ਕੌਂਸਲਰ ਹੋ ਕੇ ਵੀ ਅਸੀਂ ਇਹਨਾਂ ਨੂੰ ਜੇ ਇੱਕ ਵਾਰੀ ਕਿਹਾ ਕਿ ਸਾਡੇ ਸੀਵਰੇਜ ਬੰਦ ਆ, ਬਲੋਕ ਆ, ਇਹਨਾਂ ਨੇ ਉਸੇ ਵੇਲੇ ਬੰਦੇ ਭੇਜ ਕੇ ਉਸ ਕੰਮ ਕਰਵਾਇਆ ਵਾ ਸਾਡਾ। ਅਸੀਂ ਤਾਂ ਇਹਨਾਂ ਨੂੰ ਪਹਿਲਾਂ ਹੀ ਕੌਂਸਲਰ ਮੰਨ ਰਹੇ ਹਾਂ ਔਰ ਅਸੀਂ ਬਹੁਤ ਸ਼ੁਕਰ ਕੀਤਾ ਵਾ ਕਿ ਸਾਡੇ ਵਾਰਡ ਦੇ ਵਿੱਚ ਕਿ ਕਿਸੇ ਅੱਛੇ ਇਨਸਾਨ ਨੂੰ ਟਿਕਟ ਮਿਲੀ ਆ। ਅਸੀਂ ਬੜੀ ਦੇਰ ਦਾ ਸਾਡਾ ਸੁਪਨਾ ਸੀ ਇਹ ਕਿ ਮਿੰਟੂ ਭਾਜੀ ਵੀ ਇਹ ਸਾਡੇ ਇਲਾਕੇ ਦੇ ਕੌਂਸਲਰ ਬਣਨ, ਤੇ ਭਗਵਾਨ ਨੇ ਸਾਡਾ ਇਹ ਸੁਪਨਾ ਪੂਰਾ ਕੀਤਾ।
ਕਿਹੜੇ ਕਿਹੜੇ ਕੰਮ ਕਰਾਏ ਜੀ ਕੋਈ?
ਲੋਕਾਂ ਦੇ ਨੀਲੇ ਕਾਰਡ ਬਣਾਏ, ਪੈਨਸ਼ਨਾਂ ਲਗਵਾਈਆਂ, ਕਿਸੇ ਗਰੀਬ ਨੂੰ ਕੋਈ ਮਦਦ ਦੀ ਜ਼ਰੂਰਤ ਆ, ਉਹਦੀ ਮਦਦ ਕੀਤੀ ਆ ਅੱਗੇ ਹੋ ਕੇ। ਇਹ ਸਾਰੇ ਕੰਮ ਇਹਨਾਂ ਨੇ ਕਰਵਾਏ ਆ।
ਤੁਸੀਂ ਵੀ ਨਾਲ ਕੰਪੇਨਿੰਗ ਕਰ ਰਹੇ, ਡੋਰ ਟੂ ਡੋਰ ਜਾ ਰਹੇ ਹੋ, ਉਹਨਾਂ ਨਾਲ ਕੋਈ ਕਰ ਰਹੇ ਹੈਲਪ?
ਜਾ ਰਹੇ ਆ ਜੀ, ਜਾ ਰਹੇ ਆ। ਮੇਰੀ ਇੱਕ ਗੱਲ ਸੁਣੋ, ਇਹ ਜਿਹਦੇ ਵੀ ਘਰ ਜਾਂਦੇ ਆ ਨਾ, ਕਿ ਕਹਿੰਦੇ ਆ ਕਿ ਅਸੀਂ ਖੜੇ ਆ, ਉਹ ਇਹਨਾਂ ਨੂੰ ਅੱਗੋਂ ਜਵਾਬ ਦਿੰਦੇ ਆ ਕਿ ਮਿੰਟੂ ਜੀ, ਤੁਹਾਨੂੰ ਤੇ ਆਉਣ ਦੀ ਜ਼ਰੂਰਤ ਹੀ ਨਹੀਂ, ਅਸੀਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਖੜੇ ਆ, ਤੁਹਾਨੂੰ ਤਾਂ ਵੋਟ ਮੰਗਣ ਦੀ ਨਹੀਂ ਜ਼ਰੂਰਤ ਹੈਗੀ, ਸਾਡੀਆਂ ਸਾਰੀਆਂ ਵੋਟਾਂ ਤੁਹਾਡੇ ਕੋਲ ਆ, ਤੁਸੀਂ ਸਾਡੇ ਇੰਨੇ ਕੰਮ ਕਰਾਏ, ਸਾਡੇ ਘਰ ਬੈਠਿਆਂ ਦੀਆਂ ਪੈਨਸ਼ਨਾਂ ਲਗਵਾਈਆਂ, ਘਰ ਬੈਠਿਆਂ ਦੇ ਨੀਲੇ ਕਾਰਡ ਬਣਾਏ, ਜੇ ਗਰੀਬ ਦੇ ਕਿਸੇ ਦੇ ਬੱਚੇ ਨੂੰ ਜ਼ਰੂਰਤ ਆ, ਤੁਸੀਂ ਉਹਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ। ਕਿਸ ਤਰ੍ਹਾਂ ਨਾਲ ਉਹਨਾਂ ਨੂੰ ਲੋਕ ਵੋਟ ਦੇਣਗੇ? ਸਾਰੇ ਇਲਾਕਾ ਵਾਸੀ ਇਹਨਾਂ ਦੇ ਨਾਲ ਸਾ- ਬਿਲਕੁਲ ਇਹਨਾਂ ਦੇ ਕਦਮ ਨਾਲ ਕਦਮ ਰੱਖ ਕੇ ਖੜੇ ਆ।
ਲੋ ਜੀ, ਇਹ ਸਨ ਇਲਾਕਾ ਨਿਵਾਸੀ ਜਿਹੜੇ ਆਪਣੇ ਵਿਚਾਰ ਦੱਸਦੇ ਨੇ ਕਿ ਮਿੰਟੂ ਜੀ ਨੇ ਜਿਹੜੇ ਕੰਮ ਕੀਤੇ ਉਹਨਾਂ ਬਾਰੇ ਤ- ਤੁਹਾਨੂੰ ਜਾਗਰੂਕ ਕਰਾਇਆ ਜੀ। ਤੇ ਹੁਣ ਸ- ਨੌਜਵਾਨ ਪੀੜ੍ਹੀ ਵੀ ਇੱਥੇ ਬੈਠੀ, ਉਹਨਾਂ ਨੂੰ ਪੁੱਛ ਲੈਂਦੇ। ਸਰ ਸਰ ਤੁਸੀਂ ਨੌਜਵਾਨ ਪੀੜ੍ਹੀ ਉਸ ਇਲਾਕੇ ਦੇ ਰਹਿਣ ਵਾਲੇ ਹੋ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਹਰੀਸ਼ ਕੁਮਾਰ ਹੈ ਜੀ ਤੇ ਮੈਂ ਵਾਰਡ ਨੰਬਰ ਤੇਈ ਤੋਂ ਹੀ ਹਾਂ ਜੀ।
ਇਹ ਹਾਂਜੀ। ਸਰ, ਮਿੰਟੂ ਜੀ ਤੁਹਾਡੇ ਲਾ- ਇਹਨਾਂ ਦੇ ਧਰਮ ਪਤਨੀ ਖੜੇ ਅਹ ਸ਼੍ਰੀਮਤੀ ਪਰਮਜੀਤ ਕੌਰ ਜੀ, ਕਿਸ ਤਰ੍ਹਾਂ ਦੇ ਦਿਓ ਕਿ ਮਿੰਟੂ ਜੀ ਨੇ ਕੋਈ ਕੰਮ ਕੁਮ ਕੀਤੇ ਇਲਾਕੇ ਦੇ ਕਿ ਨਹੀਂ?
ਹਾਂਜੀ। ਦੇਖੋ ਜੀ, ਹਰਪਾਲ ਮਿੰਟੂ ਜੀ ਅਜੀਤ ਨਗਰ ਮਹੱਲੇ 'ਚ ਕੀ ਸਾਰੇ ਏਰੀਆ ਦੇ ਵਿੱਚ ਇਹਨਾਂ ਦਾ ਇੱਕ ਬਹੁਤ ਹੀ ਅੱਛਾ ਸਤਿਕਾਰ ਹੈ। ਅਸੀਂ ਕਾਂਗਰਸ ਪਾਰਟੀ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇਹਨਾਂ ਨੂੰ ਆਪਣੀ ਟਿਕਟ ਦੇ ਕੇ ਨਵਾਜਿਆ, ਤੇ ਸਾਰਾ ਸਾਡਾ ਮਹੱਲਾ ਇੱਕ ਪਰਿਵਾਰ ਵਰਗਾ ਹੈ। ਤੇ ਅਸੀਂ ਸਾਡੀ ਇਹੀ ਸੋਚ ਸੀਗੀ ਕਿ ਇੱਕ ਅੱਛਾ ਬੰਦਾ ਆਵੇ ਤੇ ਅਸੀਂ ਉਹਨੂੰ ਸਾਡੇ ਏਰੀਆ ਦਾ ਸੁਧਾਰ ਹੋਵੇ, ਤੇ ਉਹ ਸਾਨੂੰ ਕਾਂਗਰਸ ਪਾਰਟੀ ਨੇ ਇੱਕ ਅੱਛਾ ਬੰਦਾ ਸਾਡੇ ਅੱਗੇ ਪੇਸ਼ ਕੀਤਾ ਜੀ। ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਆਪਣੇ ਪਰਿਵਾਰ ਜਿੰਨੇ ਵੀ ਹੈ ਇਹਨਾਂ ਦੀ ਮਦਦ ਕਰਾਂਗੇ ਔਰ ਵੱਧ ਤੋਂ ਵੱਧ ਵੋਟ ਪਾ ਕੇ ਕਾਂਗਰਸ ਦੀ ਝੋਲੀ ਦੇ ਵਿੱਚ ਉਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ ਜੀ।
ਕਿਹੜੇ ਕਿਹੜੇ ਕੰਮ ਕੀਤੇ ਇਲਾਕੇ ਵਿੱਚ?
ਦੇਖੋ ਜੀ, ਕੰਮ ਗਿਣਾਉਣ ਨੂੰ ਆਈਏ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ ਜੀ। ਇੱਕ ਤਾਂ ਇਹ ਇਹ ਹਰੇਕ ਧਰਮ ਦੇ ਕੰਮ ਦੇ ਨਾਲ ਜੁੜੇ ਆ ਜੀ, ਧਾਰਮਿਕ ਕੰਮ ਦੇ ਨਾਲ ਜੁੜੇ ਆ ਜੀ। ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਮੌਜੂਦ ਹੋ ਜਾਂਦੇ ਜੀ। ਕੋਈ ਇਹਨਾਂ ਨੂੰ ਫੋਨ ਕਰਨ ਦੀ ਲੋੜ ਨਹੀਂ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇੱਥੇ ਕੋਈ ਦੁੱਖ ਦੀ ਘੜੀ ਹੈ ਤੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਜਾਂਦੇ ਆ ਜੀ।
ਇਲਾਕੇ ਨਿਵਾਸੀ ਯੂਥ ਨੇ ਇਹਨਾਂ ਨੇ ਵੀ ਦੱਸਿਆ ਕਿ ਇਹਨਾਂ ਨੇ ਅਹ, ਮਿੰਟੂ ਜੀ ਨੇ ਕਿਹੜੇ ਕਿਹੜੇ ਕੰਮ ਦੱਸੇ। ਬਾਕੀ ਇਹ ਸਨ ਵਾਰਡ ਨੰਬਰ ਤੇਈ ਤੋਂ ਅਹ, ਕਾਂਗਰਸ ਦੇ ਮਜ਼ਬੂਤ ਨੇਤਾ ਹਰਪਾਲ ਮਿੰਟੂ ਜੀ ਤੇ ਉਹਨਾਂ ਦੀ ਧਰਮ ਪਤਨੀ ਦੇ ਕੈਂਡੀਡੇਟ ਨੇ ਜਿਹੜੇ ਇਲਾਕੇ ਅਹ, ਵਾਰਡ ਨੰਬਰ ਤੇਈ ਤੋਂ, ਤੇ ਇਹਨਾਂ ਵੱਲੋਂ ਜਿਹੜੇ ਸੀ ਆਪਣੇ ਵਿਚਾਰ ਅਸੀਂ ਤੁਹਾਡੇ ਨਾਲ ਸਾ- ਸਾਂਝੇ ਕੀਤੇ ਆ। ਤੇ ਸਾਨੂੰ ਦਿਓ ਇਜਾਜ਼ਤ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।